ਚੰਡੀਗੜ੍ਹ ਤੋਂ ਆ ਰਹੀ ਆ ਵੱਡੀ ਖਬਰ ਸਤਿਗੁਰੂ ਰਬੀਦਾਸ ਮਹਾਰਾਜੀ ਦੇ ਗੁਰਦੁਆਰਾ ਸਾਹਿਬ ਅਤੇ ਭਗਵਾਨ ਬਾਲਮਿਕ ਮਹਾਰਾਜੀ ਦੇ ਸੱਤ ਮੰਦਰਾਂ ਨੂੰ ਸੁਪਰੀਮ ਕੋਰਟ ਵੱਲੋਂ ਤੋੜਨ ਦੇ ਹੁਕਮ ਜਾਰੀ ਕਰਨ ਦੀ ਇੱਕ ਖਬਰ ਸੋਸ਼ਲ ਮੀਡੀਆ ਤੇ ਘੁੰਮਦੀ ਪਈ ਆ ਜਿਸ ਤੋਂ ਬਾਅਦ ਗੁਰੂ ਰਬੀਦਾਸ ਟਾਈਗਰ ਫੋਰਸ ਦੇ ਪੰਜਾਬ ਪ੍ਰਧਾਨ ਜਸਸੀ ਤਰਣ ਪਹੁੰਚ ਗਏ ਚੰਡੀਗੜ੍ਹ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਜਲਦ ਹੀ ਜਿਹੜਾ ਰਬਦਾਸੀਆ ਸਮਾਜ ਬਾਲਮਿਕ ਸਮਾਜ ਵੱਲੋਂ 30 ਜੂਨ ਨੂੰ ਜਿਹੜਾ ਚੰਡੀਗੜ੍ਹ 10 ਵਜੇ ਵੱਡਾ ਇਕੱਠ ਕੀਤਾ ਜਾਵੇਗਾ ਬਧੇਰੇ ਜਾਣਕਾਰੀ ਲਈ ਦੇਖੋ ਇਸ ਵੀਡੀਓ ਨੂੰ ਤਾਂ ਸ਼ੇਅਰ ਕਰ ਦਿਓ ਜੀ ਵੀਰ ਬਾਬਦਾਸਿਆ ਸਮਾਜ ਜੋ ਵੱਡੀ ਮਾਤਰਾ ਦੇ ਵਿੱਚ ਹੈ ਜੋਗੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਲੇ ਲੋਕ ਭਗਵਾਨ ਬਾਲੀਵ ਮਹਾਰਾਜ ਨੂੰ ਮੰਨਣ ਵਾਲੇ ਲੋਕ ਸਤਿਗੁਰੂ ਕਬੀਰ ਮਹਾਰਾਜ ਨੂੰ ਮੰਨਣ ਵਾਲੇ ਲੋਕ ਅੱਜ ਬਹੁਤ ਸਾਰੇ ਡੇਰੇ ਜੋ ਪੰਜਾਬ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਮ ਦੇ ਹਨ ਅਤੇ ਚੰਡੀਗੜ੍ਹ ਜੋ ਸਾਡੀ ਰਾਜਧਾਨੀ ਹੈ ਚੰਡੀਗੜ੍ਹ ਦੇ ਵਿੱਚ ਵੀ ਜਿਹੜੇ ਗੁਰੂ ਨਾਨਕ ਦੇਵ ਜੀ ਦੇ ਬੜੇ ਅਸਥਾਨ ਬਣਿਆ ਹਨ ਭਗਵਾਨ ਬਾਲੀ ਮਾਰੇ ਦੇ ਸਥਾਨ ਬਣੇ ਹਨ ਹੋਰ ਵੀ ਜਿਹੜੇ ਗੁਰੂਆਂ ਮਹਾਰਾਜ ਦੇ ਕਾਬੀ ਸਥਾਨ ਹਨ ਜਿੱਦਾਂ ਕਿ ਸਾਡੇ ਬਕੀਰ ਸਾਹਿਬ ਨਾਲ ਸਾਰਾ ਕੋ ਵਿਚਾਰ ਪਟੰਗਰਾ ਹੋਈ ਪੁੱਛਿਆ ਵੀ ਇੱਥੇ ਜਿਹੜਾ 452 ਤੋਂ ਉੱਪਰ ਜਿਹੜੇ ਸਥਾਨ ਆ ਜਿਹੜੇ ਉਹ ਰੇਵਰਾਂ ਦੇ ਨਾਂ ਤੇ ਉੱਪਰ ਬਣੇ ਪਰ ਉਹਨਾਂ ਦੇ ਵਿੱਚੋਂ 106 ਜਿਹੜਾ ਟਾਰਗੇਟ ਹੀ ਕਹਿ ਸਕਦੇ ਆ ਵੀ ਨਿੱਜੀ ਟਾਰਗੇਟ ਜਿਹੜਾ 106 ਨੂੰ ਕੀਤਾ ਗਿਆ ਜਿਸ ਵਿੱਚ ਸਿਰਫ ਤੇ ਸਿਰਫ ਇੱਕੋ ਹੀ ਜਿਹੜਾ ਗੁਰੂ ਘਰ ਆ ਵਿਕਾਸਨਗਰ ਮੋਲੀ ਜਗਨ ਚੰਡੀਗੜ੍ਹ ਦੇ ਵਿੱਚ ਜੋ ਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਸਥਾਨ ਹੈ ਜੋ 1990 ਦੇ ਵਿੱਚ ਜਿਹੜਾ 95 ਜਿਹੜਾ ਇਹ ਬਣਾਇਆ ਗਿਆ ਸੋ ਪਰ ਇਹਨੂੰ ਟਾਰਗੇਟ ਨੂੰ ਵੀ ਇਕੱਲੇ ਕੀਤਾ ਗਿਆ ਤੇ ਭਗਵਾਨ ਬਾਲੀ ਮਹਾਰਾ ਦੇ ਜਿਹੜੇ ਮੰਦਰ ਹੈ ਉਹ ਵੀ 6 ਤੋਂ ਜਾਂ 7 ਜਿਹੜੇ ਆ ਮੰਦਰ ਉਹਨਾਂ ਨੂੰ ਟਾਰਗੇਟ ਕੀਤਾ ਗਿਆ ਅਤੇ ਹੋਰ ਵੀ ਜਿਹੜੇ ਸਥਾਨ ਹੈ ਜਿਹੜੇ ਉਹਨਾਂ ਨੂੰ ਟਾਰਗੇਟ ਕੀਤਾ ਗਿਆ ਪਰ ਗੱਲ ਇਹ ਆ ਵੀ ਜਿਹੜੀ ਇਸ ਸਥਾਨ ਤੇ ਆ ਕੇ ਬੱਚਲਾ ਇਸ ਤੋਂ ਅੱਗੇ ਜਿਹੜਾ ਰੇਲਵੇ ਟਰੈਕ ਆ ਰੇਲਵੇ ਟਰੈਕ ਦੇ ਨਾਲ ਜੀ ਜਗ੍ਹਾ ਆ ਬਹੁਤ ਸਾਰੀ ਖਾਲੀ ਜਗ੍ਹਾ ਜੇ ਤੁਸੀਂ ਪੂਰਾ ਚੰਡੀਗੜ੍ਹ ਘੁੰਮ ਲਓ ਤਾਂ ਬਹੁਤ ਵੱਡੀਆਂ ਪਾਰਕਾਂ ਜਿਹੜੀਆਂ ਆਆਂ ਖੱਦ ਨਾਲੋਂ ਵੱਧ ਕਹਿ ਸਕਦੇ ਜਿਹੜੀਆਂ 4 ਏਕੜ 5 ਏਕੜ ਕੋਈ ਕਹਿੰਦੇ 10 ਏਕੜ ਦੀਆਂ ਬਣੀਆਂ ਪਾਰਕਾਂ ਆ ਤੇ ਹਰ ਇੱਕ ਮੁਹੱਲੇ ਦੇ ਵਿੱਚ ਨਿੱਜੀ ਪਾਰਕਾਂ ਬਣੀਆਂ, ਪਾਰਕਿੰਗ ਦੀਆਂ ਸਾਰਾ ਕੁਝ ਬਣਿਆ ਪਰ ਇਹੋ ਜਿਹੇ ਜਿਹੜੇ ਅੰਦਰ ਵਿਆ ਜਿੱਥੇ ਕਿ ਨਾ ਕੋਈ ਰੋਡ ਲੱਗਦੀ ਆ ਨਾ ਕੋਈ ਹਾਈਵੇ ਲੱਗਦਾ ਨਾ ਕਿਸੇ ਨੂੰ ਕੋਈ ਪਰੇਸ਼ਾਨੀ ਹੋ ਸਕਦੀ ਆ ਅਦੇ ਮੁਹੱਲੇ ਵਿੱਚ ਵੀ ਜਿਹੜਾ ਬਹੁਤ ਪਾਰਕਾਂ ਬਣੀਆਂ ਪਰ ਇਸ ਨੂੰ ਢਾਕੇ ਵੀ ਜਿਹੜਾ ਮੈਨੂੰ ਲੱਗਦਾ ਨਹੀਂ ਵੀ ਸਰਕਾਰ ਨੂੰ ਕੋਈ ਫਾਇਦਾ ਹੋਵੇਗਾ ਕਿਉਂਕਿ ਇਹ ਸਥਾਨ ਜਿਹੜਾ ਗੁਰੂ ਵਿਦਾਸ ਮਹਾਰਾਜ ਦੇ ਨਾਮ ਬਣਿਆ ਸੋ ਅਸੀਂ ਉਹਦੇ ਪੰਜਾਬ ਦੇ ਲੋਕਾਂ ਨੂੰ ਇਹ ਕਹਣਾ ਚਾਹੁੰਦੇ ਆ ਜਿੰਨੇ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਂ ਤੇ ਸਾਡੇ ਸੰਤ ਸਮਾਜ ਡੇਰੇ ਬਣਿਆ ਅਤੇ ਸਾਰਿਆਂ ਨੂੰ ਬੇਨਤੀ ਜੋੜਦੇ ਬੇਨਤੀ ਕਰਦੇ ਆ ਵੀ ਐਸ 30 ਤਰੀਕ ਨੂੰ 30 ਜੂਨ ਨੂੰ ਜਿਹੜਾ ਐਸ ਸਥਾਨ ਦੇ ਉੱਪਰ ਚੰਡੀਗੜ੍ਹ ਦੇ ਵਿੱਚ ਜਿਹੜਾ 10 ਵਜੇ ਦਾ ਜਿਹੜਾ ਸਮਾਂ ਰੱਖਿਆ ਵੀ ਸਾਰੇ ਸਾਥੀ ਜਿਹੜੇ ਆ ਉਹ ਇੱਥੇ ਪਹੁੰਚਣ ਤਾਂ ਜੋ ਵੱਡੀ ਮਾਤਰਾ ਦੇ ਪਹੁੰਚ ਕੇ ਸਾਰਿਆਂ ਇਸ ਮੂਈ ਜਥੇਬੰਦੀਆਂ ਅਤੇ ਸ਼੍ਰੀ ਗੁਰੂ ਦਾਸ ਮਹਾਰਾਜ ਨੂੰ ਮੰਨਣ ਵਾਲੇ ਲੋਕ, ਬਾਲੀ ਮਹਾਰਾਜ ਮੰਨਣ ਵਾਲੇ ਲੋਕ, ਸਤਿਗੁਰੂ ਕਬੀਰ ਮਹਾਰਾਜ ਨੂੰ ਮੰਨਣ ਵਾਲੇ ਲੋਕ ਸਾਰੇ ਹੀ ਹਰ ਸਟੇਟਾਂ ਦੇ ਲੋਕ ਜਿਹੜੇ ਆ ਕਿਸੇ ਵੀ ਆਪਣੇ ਧਰਮ ਤੋਂ ਬਾਹਰਲੇ ਦੇਸ਼ਾਂ ਵਿਦੇਸ਼ਾਂ ਨੂੰ ਬੇਨਤੀ ਕਰਦਾ ਵੀ ਆਪਣੇ ਪਰਿਵਾਰ ਨੂੰ ਇੱਥੇ ਜਿਹੜਾ 30 ਜੂਨ ਨੂੰ ਆਪਾਂ 10 ਵਜੇ ਇਸ ਸਥਾਨ ਤੇ ਭਿਜੋ ਤਾਂ ਜੋ ਸਾਰੇ ਸਮਾਜ ਦੇ ਲੋਕ ਇੱਥੇ ਇਕੱਠੇ ਹੋ ਕੇ ਆਪਾਂ ਇੱਕ ਵੱਡਾ ਫੈਸਲਾ ਲੈ ਸਕੀਏ ਵੀ ਅਗਲੀ ਡਾਂ ਡਿੱਤੀ ਸਾਡੀ ਜਿਹੜੀ ਆ ਉਹ ਕੀ ਹੋਣੀ ਚਾਹੀਦੀ ਇਹਨੂੰ ਤਾਂ ਜੋ ਆਪਾਂ ਦੋ ਚੀਜ਼ ਆਪਣੇ ਕੋਲੇ ਆ ਜਦ ਆਪਾਂ ਉਸ ਮੀਟਿੰਗ ਦੇ ਵਿੱਚ ਚੰਡੀਗੜ੍ਹ ਬੰਦ ਦੀ ਕਾਲ ਦੀਏ ਤੇ ਜਾਂ ਪੰਜਾਬ ਬੰਦ ਦੀ ਕਾਲ ਜਿਹੜੀ ਆ ਉਹ ਇਸ ਜਗ੍ਹਾ ਦੀਏ ਇਹ ਜਿਹੜਾ ਫੈਸਲਾ ਆ ਉਹ ਸਾਰੇ ਸਾਡੇ ਮਹਾਪੁਰ ਸੰਤ ਸਮਾਜ ਦੇ ਉੱਥੇ ਪਹੁੰਚੂਗੇ 30 ਜੂਨ ਨੂੰ ਉਹ ਉਹਨਾਂ ਦੇ ਖਾਲੀ ਦੇ ਵਿੱਚ ਜਿਹੜਾ ਵੱਡਾ ਫੈਸਲਾ ਲੈ ਜਾਊਗਾ ਅਤੇ ਨੌਨਸਮੈਂਟ ਵੀ ਜਿਹੜੀ ਆ ਉਹ ਸਾਡੇ ਸੰਤ ਸਮਾਜ ਜਿਹੜੇ ਕਰਨਗੇ ਉਹਨਾਂ ਦੀ ਰਹਿਨਮਾਈ ਹਟਾ ਸਾਰੇ ਸਮਾਜ ਸਮੂਚਾ ਸਮਾਜ ਪਹੁੰਚੇ ਸੋ ਸਾਰਿਆਂ ਨੂੰ ਹੱਥ ਜੁੜ ਕੇ ਬੇਨਤੀ ਆ ਵੀ ਆਪਾਂ ਸਾਰੇ ਸਾਥੀ ਜੀ ਦਾ 30 ਤਰੀਕ ਨੂੰ ਜੂਨ ਨੂੰ 10 ਵਜੇ ਇਸ ਸਥਾਨ ਤੇ ਪਹੁੰਚ ਕੇ ਪਹੁੰਚੇ ਤਾਂ ਜੋ ਬਡਾ ਬਣ ਲਗੇ ਤਾਂ ਸਰਕਾਰਾਂ ਦੇਖੋ ਹਰ ਵਾਰ ਪਹਿਲਾਂ ਦਿੱਲੀ ਹੱਡਾ ਗੁਰੂ ਘਟ ਆਇਆ ਉਹ ਅਜੇ ਤੱਕ ਬਣਿਆ ਨਹੀਂ ਹੁਣ ਚੰਡੀਗੜ੍ਹ ਦੇ ਵਿੱਚ ਇਹਨਾਂ ਨੇ ਜਰਾਂ ਨੇ ਰਲ ਮਿਲ ਕੇ ਸਾਰਿਆਂ ਨੇ ਮਿਹਨਤ ਕਰਕੇ ਆਹ ਸਥਾਨ ਬਣਾਇਆ ਸਪਾਈ ਕਿ ਦਿੱਤੀ ਆ ਇਹ ਜਗ੍ਹਾ ਨੂੰ ਇਮਾਰਤ ਨੂੰ ਬਣਾ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਤੇ ਬਣਾਇਆ ਤੋ ਰਾਜਧਾਨੀ ਦੇ ਵਿੱਚ ਵੀ ਜੇ ਗੁਰੂ ਘਰ ਬੰਦੇ ਤੇ ਉਹ ਵੀ ਇਹਨਾਂ ਨੂੰ ਭਜਮ ਨਹੀਂ ਹੋ ਰਹੇ ਜਾਣ ਬਜ ਕੇ ਸਾਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ ਮੈਂ ਸਾਰੇ ਪੰਜਾਬ ਨੂੰ ਭਾਰਤ ਨੂੰ ਬੇਨਤੀ ਕਰਦਾ ਵੀ ਆਪਾਂ ਉਸ ਦਿਨ ਸਾਰੇ ਸਾਥੀ ਇਕੱਠੇ ਹੋਣੇ ਵੱਡੀ ਮਾਤਰਾ ਦੇ ਵਿੱਚ ਤੋ ਸਾਰਿਆਂ ਨੂੰ ਫਾਜੜ ਕੇ ਬੇਨਤੀ ਸਾਰਿਆਂ ਨੂੰ ਜੈ ਗੁਰਦੇਵ ਧੰਗੁਰਦੇਵ ਜੈ ਭੀਮ ਜੈ ਭਾਤ ਮਾਇ ਨਵੀ ਦੁਰਬਿਦਾਈ ਸ਼ਕਤੀ ਮਾਇ ਨਵੀ ਦੁਰਬਿਦਾਈ ਸ਼ਕਤੀ ਮਾਇ ਨਵੀ ਜੈ ਭੀਮ ਜੈ ਭਾਤ ਜੈ ਗੁਰਦੇਵ ਧੰਗੁਰਦੇਵ मैं देशराज सनावर चेयरमैन श्री गुरु संत शिरोमणि श्री गुरु रविदास महासभा विकास नगर से आज हमारे बीच भाई जस्सी थल्लन जी श्री गुरु रविदास टाइगर फोर्स के प्रेसिडेंट पंजाब के प्रेसिडेंट हमारे बीच हैं जैसा कि आप लोग सभी जानते हैं एक जो हमारे निगम कमिश्नर ने एक नोटिस भेजा है हमारे गुरु घर को तोड़ने के लिए उसके बारे में कल मेरी जस्सी भाई जी से बात हुई तो इन इन्होंने हमारी कल बात ऑस्ट्रेलिया इंग्लैंड और अमेरिका के कई हमारे प्रेमियों से बात करवाई तो उन्होंने यहाँ पर ये उनके कहने पर आए और आज ये यहाँ मौके का जायजा लेने के लिए आए हुए हैं तो हम आगे की बात हम भाई साहब आपको बताएंगे और ये जो गुरुदास मंदिर है उन्नीस सौ में बना था और उसके बाद से लेकर आज तक चंडीगढ़ प्रशासन ने किसी भी प्रकार का कोई नोटिस नहीं दिया और ये जगह बिल्कुल अलग एकांत जगह है और यहाँ बहुत बड़े गड्ढे थे यहाँ के लोगों ने गरीब लोगों ने थोड़े थोड़े पैसे इकट्ठे करके यहाँ बढ़ाई करी और इसके बाद ये ये भवन तैयार किया और पूरे पचास हजार की आबादी पर दस किलोमीटर बाय दस किलो किलोमीटर में कोई रविदास भवन नहीं है मंदिर नहीं है जहाँ पर हमारे लोग गरीब समाज के लोग रविदास समाज को मानने वाले लोग धर्म को मानने वाले लोग प्रेयर कर सके प्रार्थना कर सके अपने आ आस्थ, अपनी आस्था जता सके लेकिन चंडीगढ़ प्रशासन ने केवल इस गुरदास भवन को टारगेट बनाया है और पिक एंड चूज की चूज की पॉलिसी करी है जबकि यहाँ पाँच के लगभग जो गुरु गुरुद्वारे हैं या चर्च हैं मंदिर हैं दूसरी जगह हैं वो सब गवर्नमेंट लैंड पर हैं उनको उनको कुछ नहीं छेड़ रहे हैं इनको केवल वो गरीब लोगों के गुरुद्वारे और मंदिर दिखाई दे रहे हैं तो इसके लिए हमारे बीच में रविदास रविदास धरम टाइगर फोर्स के भाई जस्टी जी आए हैं और इन्होंने जो काल दी है मैं भी अपनी तरफ से अनुरोध करूंगा चंडीगढ़ वासियों को कि वो 30 तारीख को 10 बजे यहाँ इकट्ठा होकर के अगली जो रणनीति बनेगी उस पर विचार किया जाएगा और आगे की कार्रवाई के लिए संत महात्मा जो हमारे देश विदेशों से यहाँ आएंगे उनकी योजना के हिसाब से अगला कदम उठाया जाएगा धन्यवाद